ਚੜ ਗਿਆ ਸੂਰਜ ਦੂਜੇ ਪਾਸਿਓਂ। ਬੋਲ।
Punjabi ਦੇ ਵਿੱਚ ਮੋਸਟ ਅਵੇਟਡ ਫਿਲਮ ਜਾਂ ਬੜੇ ਲੰਬੇ ਸਮੇਂ ਤੋਂ ਇੱਕ ਫਿਲਮ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਸੁੱਚਾ ਸੂਰਮਾ ਦਾ। ਆਬਵੀਅਸਲੀ ਬੱਬੂ ਮਾਨ ਸਾਹਿਬ ਕਰਕੇ ਉਹਨਾਂ ਦੇ ਲੋਕ ਉਸ ਫਿਲਮ ਦਾ ਇੰਤਜ਼ਾਰ ਕਰ ਰਹੇ ਸੀਗੇ, ਪਰ ਮੈਨੂੰ ਜ਼ਾਤੀ ਤੌਰ ਤੇ ਵੀ ਤਾਂ I think ਬਹੁਤ ਸਾਰੇ ਪੰਜਾਬੀਆਂ ਨੂੰ ਵੀ ਉਹਦਾ ਇੰਤਜ਼ਾਰ ਐਕਚੁਅਲੀ ਅਮਿਤੋਜ ਮਾਨ ਕਰਕੇ ਵੀ ਸੀ ਕਿ ਸੁੱਚਾ ਸੂਰਮਾ ਜਿਹਦਾ ਟ੍ਰੇਲਰ ਰਿਲੀਜ਼ ਹੋਇਆ ਆ ਦੋ ਚਾਰ ਦਿਨ ਪਹਿਲਾਂ, ਤੇ ਬਹੁਤ ਸਾਰੇ ਬਾਈ ਬੱਬੂ ਮਾਨ ਦੇ ਆਬਵੀਅਸਲੀ ਫੈਨਸ ਆ ਜਿਹੜਾ ਉਹਨਾਂ ਦੇ ਕਲਾਕਾਰ ਕਲਾਕਾਰੀ ਨੂੰ, ਉਹਨਾਂ ਦੀ ਅਦਾਕਾਰੀ ਨੂੰ ਪਸੰਦ ਕਰਦੇ ਨੇ, ਪਰ ਉਹਨਾਂ ਦੀ ਡੈਫੀਨੇਟਲੀ ਬਹੁਤ ਚੰਗੇ ਉਹਨਾਂ ਨੇ ਕਲਾਕਾਰੀ ਦੇ ਵਿੱਚ ਤਾਂ ਜਾਂ ਸ਼ਾਇਰੀ ਦੇ ਵਿੱਚ ਤਾਂ I think ਉਹਨਾਂ ਦਾ ਕੋਈ ਹੈ ਹੀ ਨਹੀਂ ਸਾਨੀ, ਪਰ ਫਿਲਮ ਦੇ ਵਿੱਚ ਵੀ ਹਵਾਏਂ ਦੇ ਵਿੱਚ ਅਤੇ ਹਸ਼ਰ ਦੇ ਵਿੱਚ ਡੈਫੀਨੇਟਲੀ ਉਹਨਾਂ ਦੇ ਜਿਹੜੇ ਰੋਲ ਆ ਬਹੁਤ ਹੀ ਚੰਗੇ ਨੇ। ਪਰ I think ਜਿਹੜਾ ਸੁੱਚਾ ਸੂਰਮਾ ਟ੍ਰੇਲਰ ਦਾ ਦੋ ਸੀਨ ਜਿਹੜੇ ਦੋ ਰੋਲ ਜਿਹੜਾ ਇੱਕ ਜਾਂ ਦੋ ਡਾਇਲੋਗ ਜਿਹੜੇ ਆਪਾਂ ਦੇਖਦੇ ਹਾਂ ਉਹ ਇੱਕ ਪਾਸੇ ਨੇ ਅਤੇ ਬੱਬੂ ਮਾਨ ਦਾ ਸਾਰਾ ਜਿਹੜਾ ਕੈਰੀਅਰ ਆ ਉਹ ਇੱਕ ਪਾਸੇ ਆ।